ਦੇਖੋ, ਮੈਨੂੰ ਭੁੱਖ ਲੱਗੀ ਹੈ ਤੇ ਮੈਂ ਰੋਟੀ ਖਾ ਰਿਹਾ, ਤੇ ਹੁਣ ਭੁੱਖ ਨਹੀਂ ਰਹੀ, ਲੇਕਿਨ ਮਨ ਕਹਿੰਦਾ ਹੈ ਖਾਣਾ, ਸਵਾਦ ਆ ਰਿਹਾ। ਭੁੱਖ ਦੀ ਸੀਮਾ ਹੈ, ਸਵਾਦ ਦੀ ਸੀਮਾ ਨਹੀਂ ਹੈ, ਨਹੀਂ ਹੈ। ਲੋੜਾਂ ਦੀ ਸੀਮਾ ਹੈ, ਲੋਭ ਦੀ ਕੋਈ ਸੀਮਾ ਨਹੀਂ, ਕੋਈ ਸੀਮਾ ਨਹੀਂ। ਕਿੱਥੇ ਨਾਪੋਗੇ ਲੋਭ, ਕਿੱਥੇ ਸ਼ਾਂਤ ਹੋਵੇਗਾ? ਕਿਧਰੇ ਵੀ ਨਹੀਂ ਹੋਵੇਗਾ। ਮੇਰੇ ਨਾਲ ਦੇ ਸਾਥੀ ਵੀ ਕਈ ਦਫਾ ਕਹਿ ਦਿੰਦੇ ਨੇ, ਗਿਆਨੀ ਜੀ ਕੀ ਕਰੀਏ, ਪੇਟ ਤੇ ਭਰ ਗਏ, ਅੱਖਾਂ ਨਹੀਂ ਭਰੀਆਂ, ਮਨ ਨਹੀਂ ਭਰਿਆ। ਮਨ ਮੰਗਦਾ, ਜਦ ਕਿ ਰੋਟੀ ਨਾਲ ਮਨ ਦੀ ਭੁੱਖ ਮਿਟਦੀ ਨਹੀਂ, ਮਿਟਦੀ ਨਹੀਂ। ਇਹ ਵੀ ਮੈਂ ਅਰਜ਼ ਕਰਦੇ ਹਾਂ, ਜਿਸ ਦਿਨ ਤਨ ਦੀਆਂ ਲੋੜਾਂ ਨੂੰ ਮਨ ਆਪਣੀ ਲੋੜ ਬਣਾ ਲਏਗਾ, ਸਤਸੰਗ ਦੇ ਚ ਬੈਠਿਆਂ ਵੀ ਉਸ ਨੂੰ ਪਦਾਰਥ ਯਾਦ ਆਣਗੇ, ਪ੍ਰਮਾਤਮਾ ਨਹੀਂ, ਕਿਉਂਕਿ ਅਜੇ ਮਨ ਤਨ ਨਾਲ ਉਲਝਿਆ ਹੋਇਆ ਹੈ, ਅਜੇ ਮਨ ਤਨ ਨਾਲ ਸੰਬੰਧਿਤ ਹੈ। ਤਨ ਦੀ ਜ਼ਿੰਦਗੀ ਸੀਮਤ ਹੈ, ਸੱਠ ਸਾਲ, ਸੱਤਰ ਸਾਲ, ਅੱਸੀ ਸਾਲ, ਨੱਬੇ ਸਾਲ, ਚਲੋ ਸੌ ਸਾਲ, ਸੌ ਸਾਲ ਲੈ ਲਓ, ਗੱਲ ਤੇ ਇਤਨੀ ਹੈ। ਮਨ ਦੀ ਉਮਰ ਕੋਈ ਸੀਮਤ ਨਹੀਂ, ਕੋਈ ਸੀਮਤ ਨਹੀਂ। ਚਲੋ ਮੈਂ ਸ਼ਮਸ ਤਬਰੇਜ਼ ਤੇ ਨੰਦ ਲਾਲ ਦਾ ਬੋਲ ਫਿਰ ਦੁਹਰਾਵਾਂ। ਨਾ ਬੂਦ ਹੇਚ ਨਿਸ਼ਾਨ ਹਾਂ ਜ਼ ਜ਼ਮੀਨੋ ਆਸਮਾਂ, ਕਿ ਸ਼ੌਕੇ ਯਾਦੇ ਤੋ ਆਵਰਦ ਦਰ ਵਜੂਦ ਮਰਾ। ਭਾਈ ਸਾਹਿਬ ਭਾਈ ਨੰਦ ਲਾਲ ਕਹਿੰਦੇ ਨੇ, ਇਹ ਮੇਰਾ ਮਨ ਉਦੋਂ ਦਾ ਹੈ ਜਦੋਂ ਦਾ ਅਜੇ ਜ਼ਮੀਨ ਤੇ ਆਸਮਾਨ ਦਾ ਨਿਸ਼ਾਨ ਵੀ ਨਹੀਂ ਸੀ, ਉਦੋਂ ਦਾ ਮੈਂ ਬਣਿਆ, ਕੋਈ ਅੱਜ ਦਾ? ਇਹ ਜੀਵ ਆਤਮਾ ਮੇਰੀ ਉਦੋਂ ਦੀ ਹੈ, ਕੋਈ ਅੱਜ ਦੀ ਹੈ? ਤੇ ਹੁਣ ਕਹਿੰਦੇ ਨੇ ਅਰਬਾਂ ਸਾਲ ਹੋ ਗਏ ਨੇ ਜ਼ਮੀਨ ਨੂੰ ਬਣਿਆ, ਸੂਰਜ ਨੂੰ ਬਣਿਆ, ਇਸ ਬ੍ਰਹਿਮੰਡ ਨੂੰ ਬਣਿਆ। ਕਿਆਸ ਹੈ ਵੈਸੇ, ਸਾਹਿਬ ਕਹਿੰਦੇ ਨੇ, ਥਿਤ ਵਾਰ ਨਾ ਜੋਗੀ ਜਾਣੇ, ਰੁੱਤ ਮਾਹ ਨਾ ਕੋਈ, ਜਾ ਕਰਤਾ ਸ੍ਰਿਸ਼ਟੀ ਕੋ ਸਾਜੇ, ਆਪੇ ਜਾਣੇ ਸੋਈ। ਅਜੇ ਨਿਸ਼ਚਿਤ ਦਿਹਾੜਾ ਸ੍ਰਿਸ਼ਟੀ ਦੇ ਜਨਮ ਦਾ ਨਹੀਂ ਲੱਭਿਆ, ਕਿਉਂਕਿ ਦਿਹਾੜਾ ਤੇ ਹੈ ਹੀ ਨਹੀਂ ਸੀ, ਦਿਨ ਤੇ ਹੈ ਹੀ ਨਹੀਂ ਸੀ।
ਦੂਰ ਕਿਉਂ ਜਾਓ, ਮੇਰੇ ਪੜ੍ਹਨ ਦੇ ਚ ਤੇ ਸੁਣਨ ਦੇ ਚ ਆਇਆ, ਅਜੇ ਮਨੁੱਖ ਦੇ ਜਨਮ ਦਾ ਵੀ ਸਹੀ ਦਿਹਾੜਾ ਨਹੀਂ ਲੱਭਿਆ। ਤੁਸੀਂ ਸਾਰਿਆਂ ਨੇ ਮੇਰੇ ਸਮੇਤ ਜਿਹੜਾ ਜਨਮ ਦਿਨ ਮੰਨਿਆ ਹੋਇਆ, ਲਿਖਾਇਆ ਹੋਇਆ। ਪੁਰਾਣੇ ਜ਼ਮਾਨੇ ਤੇ ਕਿਧਰੇ ਜਨਮ ਦਿਨ ਕੋਈ ਵਿਰਲਾ ਹੀ ਯਾਦ ਰੱਖਦਾ ਸੀ, ਪਰ ਸਕੂਲ 'ਚ ਦਾਖਲਾ ਹੋਵੇ ਤੇ ਲਿਖਾਣਾ ਪੈਂਦਾ ਸੀ। ਮੈਨੂੰ ਯਾਦ ਹੈ ਪੰਦਰਾਂ ਅਕਤੂਬਰ ਉੱਨੀ ਸੌ ਚੌਂਤੀ ਲਿਖਾ ਦਿੱਤਾ ਸੀ ਮੇਰੇ ਪਿਤਾ ਨੇ ਪ੍ਰਾਇਮਰੀ ਸਕੂਲ ਜਦ ਭਰਤੀ ਕਰਾਇਆ। ਤੋ ਮੈਂ ਅਰਜ਼ ਕਰਾਂ, ਸਾਇੰਸ ਅਜੇ ਨਿਸ਼ਚਿਤ ਦਿਹਾੜਾ ਨਹੀਂ ਲੱਭ ਸਕੀ। ਸਾਡਾ ਜਨਮ ਕਦੋਂ ਹੋਇਆ ਸੀ? ਤੁਸੀਂ ਆਖੋਗੇ ਹੱਦ।